ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਕੱਦੂ ਦੀ ਬੜੀ ਸਵਾਦਿਸ਼ਟ ਸਬਜ਼ੀ। ਕੱਦੂ ਅਸੀਂ ਬਣਾਵਾਂਗੇ ਮੇਰੇ ਸਟਾਈਲ ਨਾਲ, ਅਸੀਂ ਬਣਾਵਾਂਗੇ ਕਾਲੇ ਚਨੇ ਪਾ ਕੇ ਕੱਦੂ। ਇਹਦੇ ਨਾਲ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਕਾਲੇ ਚਨੇ ਮੈਂ ਓਵਰਨਾਈਟ ਸੋਕ ਕਰ ਲਏ ਸੀ। ਉਸ ਤੋਂ ਬਾਅਦ ਮੈਂ ਇਹਨੂੰ ਕੁੱਕਰ 'ਚ ਵਿਸਲ ਮਰਾਤੀ ਦੋ, ਤੇ ਬਾਅਦ 'ਚ ਕੱਦੂ ਕੱਟਤਾ ਸੀ। ਇਮਲੀ ਔਰ ਗੁੜ ਜਿਹੜਾ ਉਹ ਹੀ ਭਿਉਂ ਕੇ ਰੱਖਿਆ, ਠੀਕ ਹੈ। ਉਹਦੇ ਨਾਲ ਟੇਸਟ ਬਹੁਤ ਵਧੀਆ ਆਏਗਾ। ਅਸੀਂ ਤੜਕੇ ਵਿੱਚ ਕੁਛ ਨਹੀਂ ਪਾਣਾ, ਮੇਥਰੇ, ਥੋੜ੍ਹਾ ਜਿਹਾ ਜੀਰਾ ਤੇ ਸੁੱਕੀ ਮਿਰਚ ਜਿਹੜੀ ਹੈ ਉਹਦਾ ਤੜਕਾ ਲਗਾਵਾਂਗੇ। ਫਿਰ ਅਸੀਂ ਵਿੱਚ ਇਹਦੇ ਕੱਦੂ ਸਿੱਟ ਦੇਣਾ। ਕੱਦੂ ਸਿੱਟਣ ਤੋਂ ਬਾਅਦ ਅਸੀਂ ਇਹਨੂੰ ਹਿਲਾ ਕੇ ਤੇ ਥੋੜ੍ਹਾ ਜਿਹਾ ਨਮਕ, ਮਿਰਚ ਮਸਾਲਾ ਜੋ ਵੀ ਤੁਸੀਂ ਪਾਉਂਦੇ ਹੋ, ਮਤਲਬ ਬੇਸਿਕ ਮਸਾਲੇ ਜਿਹੜੇ ਆ ਉਹ ਅਸੀਂ ਪਾ ਕੇ ਇਹਨੂੰ ਮਿਕਸ ਕਰਕੇ ਤੇ ਥੋੜ੍ਹੀ ਦੇਰ ਢੱਕਣ ਦੇ ਕੇ ਇਹਨੂੰ ਅਸੀਂ ਰਾੜ ਲਵਾ ਲੈਣੀ ਹੈ, ਠੀਕ ਹੈ। ਮੈਂ ਲੋਹੇ ਦੀ ਕੜਾਹੀ ਯੂਜ਼ ਕਰਨ ਦੀ ਹਾਂ। ਲੋਹੇ ਦੀ ਕੜਾਹੀ 'ਚ ਬਹੁਤ ਸਾਰੇ ਆਇਰਨ ਹੁੰਦੇ ਹੈ ਔਰ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਇਹਦੇ 'ਚ। ਤੁਹਾਡੇ ਕੋਲ ਜਿਹੜਾ ਵੀ ਭਾਂਡਾ, ਜਿਹੜਾ ਵੀ ਬਰਤਨ ਆ, ਉਹ ਉਹਦੇ 'ਚ ਬਣਾਓ, ਬਟ ਬਹੁਤ ਸਵਾਦ ਬਣੇਗੀ ਸਬਜ਼ੀ। ਉਸ ਤੋਂ ਬਾਅਦ ਅਸੀਂ ਜਿਹੜੇ ਚਨੇ ਸੀ ਬੋਇਲਡ ਹੋਏ ਦੇ, ਉਹ ਅਸੀਂ ਇਹਦੇ ਵਿੱਚ ਸਿੱਟਤੇ ਆ। ਥੋੜ੍ਹੀ ਜਿਹੀ ਲੋ ਟੂ ਮੀਡੀਅਮ ਗੈਸ ਕਰਕੇ ਇਹਨੂੰ ਫਿਰ ਅਸੀਂ ਸੇਕ ਦਵਾਉਣਾ, ਢੱਕ ਦਿੱਤਾ ਫਿਰ ਇਹਨੂੰ। ਔਰ ਉਸ ਤੋਂ ਬਾਅਦ ਅਸੀਂ ਲਾਸਟ ਵਿੱਚ ਪਾਣੀ ਹੈ ਜਿਹੜੀ ਇਹ ਇਮਲੀ ਔਰ ਗੁੜ ਜਿਹੜਾ ਆ, ਉਹ ਅਸੀਂ ਲਾਸਟ ਵਿੱਚ ਪਾਉਣਾ ਇਹਦਾ ਪਾਣੀ ਛਾਣ ਕੇ ਔਰ ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ। ਇਹਨੂੰ ਫਿਰ ਪੰਜ ਦਸ ਮਿੰਟ ਲਈ ਰਾੜ ਲਵਾਉਣੀ ਹੈ। ਤੁਸੀਂ ਦੇਖੋ ਸਬਜ਼ੀ।